It's your bolly holly Baba.
ਮਿਹਨਤ ਦਾ ਮੁੱਲ ਮਿਲ ਜੇ ਸਭ ਨੂੰ, ਕਦੇ ਨਾ ਟੁੱਟੇ ਆਸ ਦਾਤਿਆ, ਇਹ ਸਾਡੀ ਅਰਦਾਸ ਦਾਤਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਅੱਜ ਮੈਂ ਤੁਹਾਡੇ ਲਈ ਬਾਲੀਵੁੱਡ ਤੇ ਬਾਲੀਵੁੱਡ ਦੇ ਬਹੁਤ ਹੀ ਵਧੀਆ ਸਿੰਗਰ ਤੇ ਲਿਰਿਸਿਸਟ ਸੁਪਰਸਟਾਰ guru randhawa ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਇਆ, ਜਿਨ੍ਹਾਂ ਨੇ ਆਪਣੀ ਲਾਈਫ ਵਿੱਚ ਬਹੁਤ ਜ਼ਿਆਦਾ ਸੰਘਰਸ਼ ਕੀਤਾ, ਬਹੁਤ ਸਟਰਗਲ ਕੀਤੀ ਤੇ ਉਹਨਾਂ ਨੇ ਬਹੁਤ ਚੰਗੇ ਮਾੜੇ ਦਿਨ ਵੀ ਆਪਣੀ ਲਾਈਫ ਵਿੱਚ ਦੇਖੇ। ਸੋ ਦੋਸਤੋ, ਤੁਸੀਂ ਸਾਰੇ ਇਸ ਵੀਡੀਓ ਲਈ ਲੰਬੇ ਸਮੇਂ ਤੋਂ ਫਰਮਾਇਸ਼ ਕਰ ਰਹੇ ਸੀ, ਤੁਹਾਡੇ ਸਾਰਿਆਂ ਦੀ ਫਰਮਾਇਸ਼ ਨੂੰ ਪੂਰੇ ਕਰਦੇ ਹੋਏ ਆਪਾਂ ਅੱਜ guru randhawa ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹਾਂ। ਸੋ ਆਪਾਂ ਅੱਜ ਦੀ ਵੀਡੀਓ ਵਿੱਚ guru randhawa ਜੀ ਦੀ ਲਾਈਫ ਬਾਰੇ, ਉਹਨਾਂ ਦੀ ਫੈਮਿਲੀ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ ਪੂਰੇ ਵਿਸਤਾਰ ਵਿੱਚ ਗੱਲਬਾਤ ਕਰਾਂਗੇ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ, ਕਿਉਂਕਿ ਆਪਾਂ ਬਹੁਤ ਹੀ ਇੰਟਰਸਟਿੰਗ ਗੱਲਾਂ guru randhawa ਬਾਰੇ ਕਰਾਂਗੇ ਜੋ ਤੁਹਾਨੂੰ ਸ਼ਾਇਦ ਨਾ ਪਤਾ ਹੋਣ। ਤੇ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਤੇ ਇੰਟਰਸਟਿੰਗ ਵੀਡੀਓ ਹਰ ਰੋਜ਼ ਵੇਖਣ ਲਈ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਸੋ ਦੋਸਤੋ, ਹੁਣ ਤੁਹਾਡਾ ਯਾਰ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ guru randhawa ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। ਗੁਰਸ਼ਰਨਜੋਤ ਸਿੰਘ ਰੰਧਾਵਾ ਉਰਫ guru randhawa ਦਾ ਜਨਮ 30 ਅਗਸਤ 1991 ਨੂੰ ਪਿੰਡ ਨੂਰਪੁਰ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਵਿਖੇ ਹੋਇਆ। guru randhawa ਨੂੰ ਬਚਪਨ ਤੋਂ ਹੀ ਸਿੰਗਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਉਹਨਾਂ ਨੇ ਸਿੰਗਿੰਗ ਦੀਆਂ ਬਰੀਕੀਆਂ ਟੀਵੀ ਅਤੇ ਰੇਡੀਓ ਤੇ ਜੋ ਗੀਤ ਚੱਲਦੇ ਸੀ ਉਹਨਾਂ ਤੋਂ ਸੁਣ-ਸੁਣ ਕੇ, ਵੇਖ-ਵੇਖ ਕੇ ਸਿੱਖੀਆਂ ਤੇ guru randhawa ਨੇ ਆਪਣੇ ਸਕੂਲ ਸਮੇਂ ਤੋਂ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀ। guru randhawa ਨੇ ਪਹਿਲੀ ਵਾਰ ਜਦੋਂ ਉਹ ਤੀਜੀ ਕਲਾਸ ਵਿੱਚ ਸੀ ਤਾਂ ਉਸ ਸਮੇਂ ਸਟੇਜ ਤੇ ਪਰਫਾਰਮ ਕੀਤਾ ਤੇ ਉਹਨਾਂ ਨੇ ਉਸ ਫੰਕਸ਼ਨ ਵਿੱਚ ਥਰਡ ਪੋਜੀਸ਼ਨ ਹਾਸਲ ਕੀਤੀ। ਚਾਹੇ ਉਸ ਸਮੇਂ guru randhawa ਦੀ ਉਮਰ ਸਿਰਫ 7 ਸਾਲ ਦੀ ਸੀ, ਪਰ ਜੋ ਉਹਨਾਂ ਨੇ ਥਰਡ ਪੋਜੀਸ਼ਨ ਹਾਸਲ ਕੀਤੀ, ਇਸ ਨਾਲ ਉਹਨਾਂ ਨੂੰ ਆਪਣੇ ਸਕੂਲ ਵਿੱਚ ਬਹੁਤ ਜ਼ਿਆਦਾ ਮਾਣ ਸਨਮਾਨ ਹਾਸਲ ਹੋਇਆ। ਤੇ ਇਸ ਤੋਂ ਬਾਅਦ guru randhawa ਜੀ ਜਦੋਂ 7ਵੀਂ ਕਲਾਸ ਵਿੱਚ ਹੋਏ ਤਾਂ ਉਹਨਾਂ ਨੇ ਗਾਉਣ ਦੇ ਨਾਲ-ਨਾਲ ਲਿਖਣਾ ਵੀ ਸ਼ੁਰੂ ਕਰ ਦਿੱਤਾ ਤੇ ਹੌਲੀ-ਹੌਲੀ ਉਹ ਲਿਖਦੇ ਗਏ ਤੇ ਥੋੜੇ ਹੀ ਸਮੇਂ ਵਿੱਚ ਉਹਨਾਂ ਨੂੰ ਗੀਤ ਲਿਖਣ ਵਿੱਚ ਵੀ ਚੰਗੀ ਮਹਾਰਤ ਹਾਸਲ ਹੋ ਗਈ। guru randhawa ਨੇ ਆਪਣੀ ਮੁੱਢਲੀ ਵਿੱਦਿਆ ਪਿੰਡ ਦੇ ਹੀ ਸਕੂਲ ਤੋਂ ਹਾਸਲ ਕੀਤੀ ਅਤੇ ਆਪਣੀ ਸਕੂਲਿੰਗ ਕੰਪਲੀਟ ਕਰਨ ਤੋਂ ਬਾਅਦ guru randhawa ਜੀ ਦਿੱਲੀ ਵਿਖੇ ਚਲੇ ਗਏ ਤੇ ਉਹਨਾਂ ਨੇ Indian Institute of Planning and Management Delhi ਤੋਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ। ਗ੍ਰੈਜੂਏਸ਼ਨ ਕੰਪਲੀਟ ਕਰਨ ਤੋਂ ਬਾਅਦ ਉਹਨਾਂ ਨੇ MBA ਕੀਤੀ, ਕਿਉਂਕਿ ਦੋਸਤੋ guru randhawa ਦਾ ਮੰਨਣਾ ਕਿ ਇੱਕ ਆਰਟਿਸਟ ਜਾਂ ਕਿਸੇ ਵੀ ਬੰਦੇ ਦਾ ਵਧੀਆ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਆ। ਇਸੇ ਕਾਰਨ ਹੀ guru randhawa ਨੇ ਆਪਣੇ ਕਰੀਅਰ, ਆਪਣੀ ਸਿੰਗਿੰਗ ਦੇ ਨਾਲ-ਨਾਲ ਪੜ੍ਹਾਈ ਵਿੱਚ ਵੀ ਪੂਰਾ ਧਿਆਨ ਰੱਖਿਆ ਤੇ ਇਸੇ ਕਾਰਨ ਹੀ ਉਹ ਪੋਸਟ ਗ੍ਰੈਜੂਏਸ਼ਨ ਕਰ ਸਕੇ। ਦੋਸਤੋ, guru randhawa ਨੇ ਆਪਣੀ ਸਕੂਲਿੰਗ ਕੰਪਲੀਟ ਕਰਨ ਤੋਂ ਬਾਅਦ ਹੀ ਲਾਈਵ ਸ਼ੋਅ ਕਰਨੇ ਸ਼ੁਰੂ ਕਰ ਦਿੱਤੇ ਸੀ ਤੇ ਉਹਨਾਂ ਨੂੰ ਜੋ ਲਾਈਵ ਸ਼ੋਜ਼ ਤੋਂ ਥੋੜੀ ਬਹੁਤੀ ਇਨਕਮ ਹੁੰਦੀ ਸੀ, ਉਸ ਨਾਲ ਉਹ ਆਪਣਾ ਖਰਚਾ ਪਾਣੀ ਚਲਾ ਲੈਂਦੇ ਸੀ। ਦੋਸਤੋ, ਇੱਕ ਸਮਾਂ ਅਜਿਹਾ ਵੀ ਸੀ ਜਦੋਂ guru randhawa ਨੇ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕਰ ਲਈ, ਪਰ ਉਸਨੇ ਕੋਈ ਵੀ ਜੌਬ ਨਾ ਕਰਨ ਦਾ ਵੱਡਾ ਫੈਸਲਾ ਕੀਤਾ, ਕਿਉਂਕਿ ਉਹ ਇੱਕ ਨਾਮਵਰ ਸਿੰਗਰ ਬਣਨਾ ਚਾਹੁੰਦਾ ਸੀ ਤੇ ਉਸਨੇ ਸਿੰਗਿੰਗ ਵਿੱਚ ਹੀ ਪੂਰੀ ਤਰ੍ਹਾਂ ਫੋਕਸ ਕਰਨ ਦਾ ਫੈਸਲਾ ਕੀਤਾ। ਪਰ ਦੋਸਤੋ, ਉਸਦੇ ਇਸ ਫੈਸਲੇ ਤੇ guru Randhawa ਦੇ ਕੁਝ ਰਿਸ਼ਤੇਦਾਰਾਂ ਨੇ ਉਸ ਨੂੰ ਤਾਨੇ ਮਿਹਣੇ ਵੀ ਦੇਣੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਰਿਸ਼ਤੇਦਾਰਾਂ ਨੇ ਸਾਰਿਆਂ ਵਿੱਚ ਬਿਠਾ ਕੇ guru Randhawa ਨੂੰ ਇਹ ਕਿਹਾ ਕਿ ਵੇਖ ਤੂੰ ਕਿਹੜੇ ਪੁੱਠੇ ਕੰਮਾਂ ਵਿੱਚ ਪਿਆ, ਤੇਰੇ ਨਾਲ ਦੇ ਜਿਹੜੇ ਮੁੰਡੇ ਆ ਆਪਣੇ ਰਿਸ਼ਤੇਦਾਰੀ ਵਿੱਚੋਂ ਉਹ 15,000 ਦੀ ਜੌਬ ਕਰ ਰਿਹਾ ਗ੍ਰੈਜੂਏਸ਼ਨ ਕਰਨ ਤੋਂ ਬਾਅਦ, ਇਹ 20,000 ਦੀ ਜੌਬ ਕਰ ਰਿਹਾ, ਤੂੰ ਇਹਨਾਂ ਕੰਮਾਂ ਵਿੱਚ ਕਿਉਂ ਪਿਆ, ਇਹਨਾਂ ਕੰਮਾਂ ਵਿੱਚ ਕੁਝ ਨਹੀਂ ਰੱਖਿਆ। ਪਰ guru Randhawa ਨੇ ਕਿਸੇ ਦੀ ਵੀ ਗੱਲ ਤੇ ਗੌਰ ਨਹੀਂ ਕੀਤੀ। ਉਸ ਨੂੰ ਪਤਾ ਸੀ ਕਿ ਮੈਂ ਮਿਹਨਤ ਕਰ ਰਿਹਾ ਤਾਂ ਇੱਕ ਦਿਨ ਜ਼ਰੂਰ ਸਫਲ ਹੋਊਂਗਾ। guru Randhawa ਜੀ ਇਸੇ ਕਾਰਨ ਹੀ ਕਹਿੰਦੇ ਆ ਕਿ ਜਿਨ੍ਹਾਂ ਰਿਸ਼ਤੇਦਾਰਾਂ ਨੇ ਮੈਨੂੰ ਤਾਨੇ ਮਿਹਣੇ ਦਿੱਤੇ, ਮੈਂ ਉਹਨਾਂ ਨਾਲ ਜ਼ਿਆਦਾ ਬੋਲ ਕੇ ਖੁਸ਼ ਨਹੀਂ। ਜਦੋਂ ਵੀ ਮੈਂ ਪਿੰਡ ਜਾਂਦਾ, ਮੈਂ ਆਪਣੇ ਘਰੇ ਹੀ ਰਹਿਣਾ ਜ਼ਿਆਦਾਤਰ ਤੇ ਜ਼ਿਆਦਾ ਰਿਸ਼ਤੇਦਾਰਾਂ ਨੂੰ ਮਿਲਣ ਨਹੀਂ ਜਾਂਦਾ। ਇੱਥੇ guru Randhawa ਨੇ ਇੱਕ ਗੱਲ ਹੋਰ ਵੀ ਕਹੀ ਕਿ ਜੋ ਰਿਸ਼ਤੇਦਾਰ ਇੱਕ ਸਮੇਂ ਮੈਨੂੰ ਵਿਹਲਾ ਸਮਝਦੇ ਸੀ, ਕਹਿੰਦੇ ਸੀ ਕਿ ਪੁੱਠੇ ਕੰਮਾਂ 'ਚ ਲੱਗਿਆ ਹੋਇਆ, ਅੱਜ ਉਹੀ ਮੇਰੇ ਤੇ ਮਾਣ ਮਹਿਸੂਸ ਕਰਦੇ ਆ ਤੇ ਹਰ ਕਿਸੇ ਨੂੰ ਕਹਿੰਦੇ ਆ ਕਿ guru Randhawa ਸਾਡਾ ਮੁੰਡਾ। ਪਰ ਦੋਸਤੋ, ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਬੰਦਾ ਕੋਈ ਵੀ ਆਪਣੀ ਲਾਈਫ ਵਿੱਚ ਅੱਗੇ ਵਧ ਰਿਹਾ ਹੁੰਦਾ ਜਾਂ ਕੋਈ ਵੀ ਬੱਚਾ ਆਪਣੀ ਲਾਈਫ ਵਿੱਚ ਕੁਝ ਵੀ ਕਰਨਾ ਚਾਹੁੰਦਾ, ਉਸ ਬੰਦੇ ਨੂੰ ਰੋਕਣਾ ਨਹੀਂ ਚਾਹੀਦਾ, ਕਿਉਂਕਿ ਹਰੇਕ ਬੰਦੇ ਵਿੱਚ ਵਾਹਿਗੁਰੂ ਜੀ ਵੱਲੋਂ ਇੱਕ ਟੈਲੈਂਟ ਦਿੱਤਾ ਗਿਆ, ਉਸ ਟੈਲੈਂਟ ਦੇ ਸਿਰ ਤੇ ਉਹ ਅੱਗੇ ਵਧ ਸਕਦਾ। ਸੋ ਦੋਸਤੋ, ਉਹਨਾਂ ਨੇ ਸਭ ਨੂੰ ਇਹ ਮੈਸੇਜ ਵੀ ਦਿੱਤਾ ਕਿ ਹਮੇਸ਼ਾ ਬੰਦੇ ਨੂੰ ਆਪਣੇ ਉੱਪਰ ਵਿਸ਼ਵਾਸ ਰੱਖਣਾ ਚਾਹੀਦਾ, ਤਾਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਦੋਸਤੋ, ਇਸ ਤੋਂ ਬਿਨਾਂ ਵੀ guru Randhawa ਨੇ ਆਪਣੇ ਕਰੀਅਰ ਵਿੱਚ ਬਹੁਤ ਜ਼ਿਆਦਾ ਸੰਘਰਸ਼, ਬਹੁਤ ਜ਼ਿਆਦਾ ਸਟਰਗਲ ਕੀਤਾ ਤੇ ਬਹੁਤ ਸਾਰੀਆਂ ਮੁਸ਼ਕਲਾਂ ਮੁਸੀਬਤਾਂ ਦਾ ਵੀ ਸਾਹਮਣਾ ਕੀਤਾ, ਕਿਉਂਕਿ ਜਿਸ ਸਮੇਂ guru Randhawa ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਤਾਂ ਉਹ ਬਹੁਤ ਸਾਰੀਆਂ ਕੰਪਨੀਆਂ ਨੂੰ ਜਾ ਕੇ ਮਿਲੇ, ਪਰ ਕਿਸੇ ਵੀ ਕੰਪਨੀ ਨੇ ਉਹਨਾਂ ਦਾ Song release ਕਰਨ ਲਈ ਹਾਂ ਨਹੀਂ ਕੀਤੀ, ਜਿਸ ਨਾਲ guru Randhawa ਨੂੰ ਕਾਫੀ ਜ਼ਿਆਦਾ ਟੈਨਸ਼ਨ ਪਰੇਸ਼ਾਨੀ ਵੀ ਹੋਈ। ਪਰ guru Randhawa ਨੂੰ ਆਪਣੇ ਆਪ ਦੇ ਉੱਪਰ ਵਿਸ਼ਵਾਸ ਸੀ ਕਿ ਮੇਰੇ ਗੀਤ ਬਹੁਤ ਵਧੀਆ, ਇਹ ਇੱਕ ਦਿਨ ਜ਼ਰੂਰ ਚੱਲਣਗੇ, ਲੋਕ ਇਹਨਾਂ ਨੂੰ ਪਸੰਦ ਕਰਨਗੇ। ਫਿਰ ਦੋਸਤੋ, ਉਹਨਾਂ ਦਾ 2012 ਵਿੱਚ ਡੈਬਿਊ Song ਆਇਆ ਸੇਮ ਗਰਲ। ਇਹ ਗੀਤ ਉਹਨਾਂ ਦਾ ਅਰਜੁਨ ਨਾਲ ਆਇਆ ਸੀ। ਇਸ ਗੀਤ ਨੂੰ ਲੋਕਾਂ ਨੇ ਕਾਫੀ ਪਿਆਰ ਦਿੱਤਾ। ਤੇ ਫਿਰ ਦੋਸਤੋ, guru Randhawa ਦਾ ਨੈਕਸਟ Song 5 March 2013 ਨੂੰ ਆਇਆ। Song ਦਾ ਨਾਮ ਸੀ ਛੱਡ ਗਈ। ਇਸ Song ਤੋਂ guru Randhawa ਨੂੰ ਬਹੁਤ ਜ਼ਿਆਦਾ ਉਮੀਦਾਂ ਸੀ, ਪਰ ਇਸ Song ਨੂੰ ਦਰਸ਼ਕਾਂ ਵੱਲੋਂ ਠੀਕ ਠਾਕ ਰਿਸਪੌਂਸ ਦਿੱਤਾ ਗਿਆ। ਤੇ ਫਿਰ ਸੰਨ 2015 ਵਿੱਚ guru Randhawa ਦਾ Song ਆਇਆ ਪਟੋਲਾ।
ਜਦੋਂ ਨਿਕਲੇ ਪਟੋਲਾ ਬਣ ਕੇ ਮਿੱਤਰਾਂ ਦੀ ਜਾਨ ਤੇ ਬਣੇ, ਜਦੋਂ ਨਿਕਲੇ ਪਟੋਲਾ ਬਣ ਕੇ ਮਿੱਤਰਾਂ ਦੀ ਜਾਨ ਤੇ ਬਣੇ।
ਇਸ Song ਨੇ guru Randhawa ਦੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ। ਇਸ Song ਵਿੱਚ ਬੋਹੀਮੀਆ ਜੀ ਵੀ ਨਾਲ ਸੀ ਉਹਨਾਂ ਦੇ। ਇਹ ਗੀਤ ਸੁਪਰ ਡੁਪਰ ਹਿੱਟ ਹੋਇਆ ਤੇ ਇਸ ਗੀਤ ਨੇ guru Randhawa ਨੂੰ ਰਾਤੋਂ ਰਾਤ ਸੁਪਰਸਟਾਰ ਬਣਾ ਦਿੱਤਾ। ਇਸ ਤੋਂ ਬਾਅਦ guru Randhawa ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਉਹਨਾਂ ਦੇ ਬਹੁਤ ਸਾਰੇ ਗੀਤ ਹੁਣ ਤੱਕ ਸੁਪਰ ਹਿੱਟ ਹੋ ਚੁੱਕੇ ਆ। ਜੇ ਆਪਾਂ ਦੇ ਹਿੱਟ ਸੌਂਗਸ ਦੀ ਗੱਲ ਕਰੀਏ ਤਾਂ ਉਹਨੇ ਪਟੋਲਾ, ਖਤ, ਆਊਟਫਿਟ, ਯਾਰ ਮੋੜ ਦੋ, ਤੂੰ ਮੇਰੀ ਰਾਣੀ, suit, fashion, high rated ਗੱਭਰੂ। ਹਾਈ ਰੇਟਡ ਗੱਭਰੂ ਤੇ ਹੁਣ ਤੱਕ 678 ਮਿਲੀਅਨ ਵਿਊਜ਼ ਹੋ ਚੁੱਕੇ ਆ। ਇਸ਼ਾਰੇ ਤੇਰੇ ਕੰਗਣੇ ਦੇ, ਲਾਹੌਰ ਲਾਹੌਰ Song ਬਹੁਤ ਹੀ ਜ਼ਿਆਦਾ ਸੁਪਰ ਹਿੱਟ ਹੋਇਆ। ਇਸ Song ਨੇ ਬਹੁਤ ਸਾਰੇ ਰਿਕਾਰਡਸ ਬਣਾਏ। ਇਸ ਗੀਤ ਤੇ ਹੁਣ ਤੱਕ 707 ਮਿਲੀਅਨ ਵਿਊਜ਼ ਹੋ ਚੁੱਕੇ ਆ ਤੇ ਇਸ ਦੇ ਨਾਲ ਹੀ YouTube Billboard ਦੇ ਟੌਪ 25 ਚਾਰਟ ਵਿੱਚ ਇਸ Song ਨੇ ਜਗ੍ਹਾ ਬਣਾਈ ਆ। ਇਸ Song ਦੇ ਹਿੱਟ ਹੋਣ ਦੇ ਨਾਲ ਹੀ ਗੁਰੂ ਰੰਧਾਵਾ ਇੰਡੀਆ ਦਾ ਪਹਿਲਾ ਸਿੰਗਰ ਵੀ ਬਣ ਗਿਆ ਜਿਸ ਦਾ ਗੀਤ ਟੌਪ 25 ਚਾਰਟ ਆ ਜੋ ਬਿਲਬੋਰਡ ਦਾ, ਉਸ ਵਿੱਚ ਲਿਸਟ ਹੋਇਆ। ਦੋਸਤੋ, ਇਸ ਲਿਸਟ ਵਿੱਚ ਜ਼ਿਆਦਾਤਰ ਹਾਲੀਵੁੱਡ ਸਿੰਗਰ ਰਹੇ ਆ, ਜਿਵੇਂ ਮਾਈਕਲ ਜੈਕਸਨ, ਮਡੋਨਾ ਤੇ ਇਸ ਤੋਂ ਬਿਨਾਂ ਵੀ ਬਹੁਤ ਸਾਰੇ ਵੱਡੇ ਨਾਮਵਰ ਸਿੰਗਰ। ਤੇ ਦੋਸਤੋ, ਲਾਹੌਰ Song ਨੇ ਉਹਨਾਂ ਨੂੰ ਇੰਡੀਆ ਦਾ ਪਹਿਲਾ ਸਿੰਗਰ ਵੀ ਬਣਾ ਦਿੱਤਾ ਜਿਸ ਤੇ 3 ਬਿਲੀਅਨ ਵਿਊਜ਼ ਹੋਏ ਆ। ਇਸ ਦੇ ਨਾਲ ਦੋਸਤੋ, ਗੁਰੂ ਰੰਧਾਵਾ ਹੁਣ ਬਾਲੀਵੁੱਡ ਵਿੱਚ ਵੀ ਪੂਰੀ ਤਰ੍ਹਾਂ ਛਾ ਚੁੱਕੇ ਆ। ਉਹਨਾਂ ਦੇ ਬਹੁਤ ਸਾਰੇ ਗੀਤ ਅੱਜਕੱਲ ਬਾਲੀਵੁੱਡ ਵਿੱਚ ਆ ਰਹੇ ਆ, ਜਿਵੇਂ ਉਹਨਾਂ ਦਾ ਗੀਤ ਤੈਨੂੰ ਸੂਟ ਸੂਟ ਕਰਦਾ, ਇਹ ਸੁਪਰ ਹਿੱਟ ਰਿਹਾ। ਇਹ ਫਿਲਮ ਹਿੰਦੀ ਮੀਡੀਅਮ ਵਿੱਚ ਆਇਆ ਸੀ। ਚਾਹੇ ਦੋਸਤੋ, ਇੱਕ ਸਮਾਂ ਅਜਿਹਾ ਵੀ ਸੀ ਜਦੋਂ ਗੁਰੂ ਰੰਧਾਵਾ ਨੂੰ ਆਪਣੇ ਜੀਵਨ ਵਿੱਚ, ਆਪਣੇ ਕਰੀਅਰ ਵਿੱਚ ਬਹੁਤ ਜ਼ਿਆਦਾ ਸਟਰਗਲ, ਸੰਘਰਸ਼ ਕਰਨਾ ਪਿਆ। ਉਹ ਬਹੁਤ ਸਾਰੇ ਨਾਮੀ ਸਿੰਗਰਾਂ ਦੇ ਸ਼ੋਅ ਦੀ ਓਪਨਿੰਗ ਕਰਦਾ ਸੀ। ਪਰ ਦੋਸਤੋ, ਗੁਰੂ ਰੰਧਾਵਾ ਅਕਸਰ ਹੀ ਕਹਿੰਦੇ ਆ ਕਿ ਜੋ ਮੈਂ ਮਿਹਨਤ ਕੀਤੀ ਆ, ਵਾਹਿਗੁਰੂ ਜੀ ਨੇ ਮੇਰੀ ਮਿਹਨਤ ਦਾ ਮੈਨੂੰ ਫਲ ਦਿੱਤਾ। ਇਸ ਦੇ ਨਾਲ ਹੀ ਗੁਰੂ ਰੰਧਾਵਾ ਨੂੰ ਬੋਹੀਮੀਆ ਦੁਆਰਾ ਬਹੁਤ ਜ਼ਿਆਦਾ ਸਪੋਰਟ ਕੀਤੀ ਗਈ ਆ। ਇਸੇ ਕਾਰਨ ਗੁਰੂ ਰੰਧਾਵਾ ਬੋਹੀਮੀਆ ਨੂੰ ਆਪਣਾ ਬ੍ਰਦਰ ਵੀ ਮੰਨਦੇ ਆ। ਦੋਸਤੋ, ਗੁਰੂ ਰੰਧਾਵਾ ਦੀ ਫੈਮਿਲੀ, ਉਹਨਾਂ ਦੇ ਮਾਤਾ-ਪਿਤਾ, ਉਹਨਾਂ ਦੇ ਬ੍ਰਦਰ ਰਮਨੀਕ, ਦਾਦਾ ਦਾਦੀ ਨੇ ਉਹਨਾਂ ਦੀ ਬਹੁਤ ਜ਼ਿਆਦਾ ਸਪੋਰਟ ਕੀਤੀ, ਜਿਸ ਲਈ ਗੁਰੂ ਰੰਧਾਵਾ ਹਮੇਸ਼ਾ ਹੀ ਆਪਣੀ ਫੈਮਿਲੀ ਦੀ ਸਪੋਰਟ ਦੀ ਪ੍ਰੇਜ਼ ਵੀ ਕਰਦੇ ਰਹਿੰਦੇ ਆ। ਜੇ ਦੋਸਤੋ ਆਪਾਂ ਗੁਰੂ ਰੰਧਾਵਾ ਜੀ ਦੀਆਂ ਹੋਰ ਅਚੀਵਮੈਂਟਸ ਦੀ ਗੱਲ ਕਰੀਏ ਤਾਂ ਗੁਰੂ ਰੰਧਾਵਾ ਜੀ IPL opening ceremony ਤੇ ਵੀ ਗਾ ਚੁੱਕੇ ਆ ਤੇ ਉਹਨਾਂ ਨੇ ਬਹੁਤ ਸਾਰੇ ਨੈਸ਼ਨਲ ਤੇ ਇੰਟਰਨੈਸ਼ਨਲ ਇਵੈਂਟਸ ਦੇ ਉੱਪਰ ਵੀ ਪਰਫਾਰਮ ਕੀਤਾ। ਹੁਣ ਆਪਾਂ ਦੋਸਤੋ ਗੁਰੂ ਰੰਧਾਵਾ ਜੀ ਦੇ ਅਵਾਰਡਸ ਦੀ ਗੱਲ ਕਰਦੇ ਹਾਂ। ਵੈਸੇ ਤਾਂ ਗੁਰੂ ਰੰਧਾਵਾ ਨੇ ਆਪਣੇ ਜੀਵਨ ਵਿੱਚ ਬਹੁਤ ਸਾਰੇ ਅਵਾਰਡ ਹਾਸਲ ਕੀਤੇ, ਪਰ ਦੋਸਤੋ ਫਿਰ ਵੀ ਜੋ ਉਹਨਾਂ ਨੂੰ ਕੁਝ ਵੱਡੇ ਅਵਾਰਡਸ ਮਿਲਿਆ, ਜੇ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ Best Debut Male at PTC Music Award 2014 ਤੇ ਮਿਲਿਆ ਤੇ ਇਸ ਦੇ ਨਾਲ ਹੀ Best Duo Song Patola at PTC Music Award 2016 ਤੇ ਮਿਲਿਆ ਤੇ ਸੰਨ 2019 ਵਿੱਚ ਗੁਰੂ ਰੰਧਾਵਾ ਜੀ ਨੂੰ ਇੰਟਰਨੈਸ਼ਨਲ ਫਿਲਮ ਫੈਸਟੀਵਲ ਅਵਾਰਡਸ ਤੇ ਦਾਦਾ ਸਾਹਿਬ ਫਾਲਕੇ ਅਵਾਰਡ ਨਾਲ ਨਵਾਜਿਆ ਗਿਆ। ਸੋ ਦੋਸਤੋ, ਗੁਰੂ ਰੰਧਾਵਾ ਨੇ ਆਪਣੇ ਜੀਵਨ ਵਿੱਚ ਬਹੁਤ ਸਾਰੀਆਂ ਅਚੀਵਮੈਂਟਸ ਹਾਸਲ ਕੀਤੀਆਂ। ਬਹੁਤ ਹੀ ਛੋਟੀ ਉਮਰ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਮਾਣ ਸਨਮਾਨ ਹਾਸਲ ਕੀਤਾ। ਸੋ ਦੋਸਤੋ, ਅਸੀਂ ਆਪਣੇ ਚੈਨਲ bolly holly baba ਤੇ ਸਾਡੀ ਪੂਰੀ ਟੀਮ ਵੱਲੋਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਾਂਗੇ ਕਿ ਗੁਰੂ ਰੰਧਾਵਾ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇਸੇ ਤਰ੍ਹਾਂ ਆਪਣੇ ਵਧੀਆ ਵਧੀਆ ਗੀਤਾਂ ਨਾਲ ਦਰਸ਼ਕਾਂ ਦਾ ਮਨੋਰੰਜਨ ਕਰਦੇ ਰਹਿਣ। ਵਾਹਿਗੁਰੂ ਜੀ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖਣ। ਸੋ ਦੋਸਤੋ, ਇਹ ਸੀ ਗੁਰੂ ਰੰਧਾਵਾ ਦੀ ਬਾਇਓਗ੍ਰਾਫੀ। ਮੈਨੂੰ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤੇ ਤੁਸੀਂ ਗੁਰੂ ਰੰਧਾਵਾ ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਹੇਠਾਂ ਕਮੈਂਟਾਂ ਵਿੱਚ ਲਿਖੋ ਫੈਨ ਗੁਰੂ ਰੰਧਾਵਾ ਦੇ, ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਗੁਰੂ ਰੰਧਾਵਾ ਦੇ ਜੀਵਨ ਤੇ ਸੰਘਰਸ਼ ਬਾਰੇ ਜਾਣ ਸਕਣ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।